ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਗੁਰੂਸਰ ਪਿੰਡ ਜਲਾਲ। ਜਦੋਂ ਦਸ਼ਮੇਸ਼ ਪਿਤਾ ਜੀ ਪਿੰਡ ਜਲਾਲ ਪਹੁੰਚੇ ਤਾਂ ਘੋੜਿਆਂ ਵਾਸਤੇ ਘਾਹ ਦਾਣਾ ਤੇ ਸਿੰਘਾਂ ਵਾਸਤੇ ਰਸਦ ਪਾਣੀ ਪਿੰਡ ਵਾਲਿਆਂ ਨੇ ਇਕੱਠਾ ਕਰਕੇ ਲਿਆਂਦਾ। ਇੱਥੇ ਜਲਾਲ ਪਿੰਡ ਦੇ ਪੰਚਾਂ ਨੇ ਦੋ ਘੜੇ ਦੁੱਧ ਦੇ ਅਤੇ ਕੁਝ ਗੁੜ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਕੀਤਾ। ਇਹਨਾਂ ਨੇ ਪ੍ਰੇਮ ਨਾਲ ਇੱਕ ਬਰਛੀ ਵੀ ਗੁਰੂ ਮਹਾਰਾਜ ਨੂੰ ਭੇਂਟ ਕੀਤੀ। ਗੁਰੂ ਸਾਹਿਬ ਪ੍ਰਸੰਨ ਹੋਏ। ਇਸ ਮੌਕੇ ਜਲਾਲ ਵਾਲਿਆਂ ਨੇ ਦਸ਼ਮੇਸ਼ ਪਿਤਾ ਜੀ ਨੂੰ ਬੇਨਤੀ ਕੀਤੀ ਕਿ ਇੱਕ ਗੁਆਂਢੀ ਪਿੰਡ ਉਹਨਾਂ ਨਾਲ ਹਮੇਸ਼ਾ ਵੈਰ ਵਿਰੋਧ ਕਰਕੇ ਲੜਾਈ ਕਰਦਾ ਹੈ। ਇਸ ਸੰਬੰਧੀ ਤੁਸੀਂ ਬਚਨ ਕਰੋ ਕਿ ਸਾਡੀ ਜਿੱਤ ਹੋਵੇ। ਦਸ਼ਮੇਸ਼ ਪਿਤਾ ਜੀ ਨੇ ਵਰ ਦਿੱਤਾ ਕਿ ਜਿੰਨਾ ਸਮਾਂ ਤੁਸੀਂ ਗੁਰੂ ਘਰ ਨਾਲ ਜੁੜੇ ਰਹੋਗੇ, ਓਨਾ ਸਮਾਂ ਤੁਹਾਡੀ ਜਿੱਤ ਹੋਵੇਗੀ। ਵਰ ਸੁਣ ਕੇ ਪਿੰਡ ਵਾਸੀ ਬੜੇ ਪ੍ਰਸੰਨ ਹੋਏ। ਗੁਰੂ ਸਾਹਿਬ ਜੀ ਦੇ ਵਾਕ ਅਖੀਰ ਤੱਕ ਸੱਚ ਹੋਏ। ਜਦੋਂ ਵੀ ਜਲਾਲ ਵਾਲਿਆਂ ਤੇ ਕੋਈ ਚੜ੍ਹ ਕੇ ਆਉਂਦਾ ਤਾਂ ਉਹ ਹਮੇਸ਼ਾ ਹਾਰ ਕੇ ਹੀ ਜਾਂਦਾ। ਕੁਝ ਚਿਰ ਪਿੱਛੋਂ ਇੱਕ ਵਾਰ ਸਿੰਘਾਂ ਦਾ ਜਥਾ ਪਿੰਡ ਜਲਾਲ ਠਹਿਰਿਆ ਤਾਂ ਜਲਾਲ ਵਾਲਿਆਂ ਨੇ ਰਾਤ ਨੂੰ ਦਲ ਦੇ ਪੰਜ ਘੋੜੇ ਚੋਰੀ ਕਰ ਲਏ ਤੇ ਦੋ ਸਿੰਘਾਂ ਨੂੰ ਰਾਤ ਵੇਲੇ ਮਾਰਿਆ। ਜਦੋਂ ਸਵੇਰ ਹੋਈ ਤਾਂ ਸਿੰਘਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਪਿੰਡ ਤੇ ਹੱਲਾ ਬੋਲ ਦਿੱਤਾ ਤੇ ਸਾਰਾ ਮਾਲ ਲੁੱਟ ਪੱਟ ਲਿਆ। ਫਿਰ ਪਿੰਡ ਵਾਲਿਆਂ ਨੇ ਗੁਰੂ ਸਾਹਿਬ ਜੀ ਦੇ ਵਾਕ ਯਾਦ ਕੀਤੇ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਤੇ ਤਿਆਰ ਕਰਕੇ ਸਿੰਘਾਂ ਤੋਂ ਮਾਫੀ ਮੰਗੀ ਤੇ ਅੱਗੇ ਤੋਂ ਖਾਲਸੇ ਦੀ ਸ਼ਰਨ ਵਿੱਚ ਰਹਿਣ ਦਾ ਭਰੋਸਾ ਦਿੱਤਾ। ਸਿੰਘਾਂ ਨੇ ਇਸ ਸਥਾਨ ਉੱਤੇ ਠਹਿਰਾਓ ਕੀਤਾ ਤੇ ਨਗਰ ਵਸਾ ਦਿੱਤਾ। ਇਸ ਨਗਰ ਦਾ ਨਾਮ ਗੁਰੂਸਰ ਰੱਖ ਦਿੱਤਾ। ਇਸ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਗੁਰੂ ਸਾਹਿਬ ਗੁਰੂਸਰ ਕਰਕੇ ਪ੍ਰਸਿੱਧ ਹੈ। ਵਰਤਮਾਨ ਸਮੇਂ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਪ੍ਰਵੇਸ਼ ਦੁਆਰ ਦੇ ਖੱਬੇ ਪਾਸੇ ਉਹ ਜੰਡ ਵੀ ਹਰਾ ਭਰਾ ਖੜ੍ਹਾ ਹੈ, ਜਿਸ ਨਾਲ ਗੁਰੂ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਇੱਥੇ ਸੰਗਤਾਂ ਦਰਸ਼ਨ ਦੀਦਾਰੇ ਕਰਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।